ਕੀ ਹਾਲ ਚਾਲ ਆ ਜੀ ਸਾਰਿਆਂ ਦਾ? ਆਏ ਹੋਏ ਆ ਜੀ ਭਾਦਲੇ ਮੋਟਰ ਤੇ, ਜਿਹੜੀ ਆਪਾਂ ਨਵੀਂ ਲਈ ਤੀ ਮੋਟਰ ਜ਼ਮੀਨ ਠੇਕੇ ਤੇ, ਤੇ ਕੱਖਾਂ ਦੀ ਸਪਰੇਅ ਕਰਨ ਆਏ ਆ ਆਲੇ ਦੁਆਲੇ ਜਿੱਥੇ ਵੀ ਕੱਖ ਆ ਵੱਟਾਂ ਤੇ, ਤੇ ਨਾਲੇ ਪਾਣੀ ਛੱਡਾਂਗੇ ਅੱਜ। ਤੇ ਲਾਈਟ ਚੱਲਦੀ ਆ, ਸਪਰੇਅ ਮਾਰਦੀ ਏ ਪਹਿਲਾਂ। ਤੇ ਬਾਕੀ ਹਲਾਂ ਨਾਲ ਵਾਹ ਗਏ ਤੀ ਆਪਾਂ ਤੇ ਵੱਟਾਂ ਹੀ ਪਾ ਗਏ ਤੀ ਇੱਕ ਦਿਨ। ਤੇ ਮਨਾ ਲੱਗਿਆ ਉਹ ਸਾਹਮਣੇ ਸਪਰੇਅ ਕਰਨ, ਦੋ ਪੰਪ ਲਿਆਏ ਤੀ ਤੇ ਨਿਬੜ ਜੂ ਕੰਮ ਛੇਤੀ। ਬਾਕੀ ਪਿੰਡ ਸਾਰੇ ਨਿਬੜ ਗਿਆ ਆਪਣਾ ਜੀਰੀ ਦਾ, ਉਰੀ ਰਹਿੰਦਾ ਏ ਲਾਸਟ। ਤੇ ਉਰੇ ਵੀ ਦੋ ਮੋਟਰਾਂ ਨੇ, ਦੋ ਦਿਨ ਚ ਸਮਾਪਤ ਹੋ ਜਾਣਾ ਕੰਮ ਉਰੇ ਵੀ। ਬਾਕੀ ਆ ਕੱਖ ਕੁੱਖ ਕਾਫੀ ਤੀ ਵੱਟਾਂ ਤੇ, ਤੇ ਸਪਰੇਅ ਮਾਰ ਜਾਂਦੇ ਆ, ਜਦ ਨੂੰ ਸੁੱਕ ਜੂਗਾ। ਤੇ ਪਾਈਪਲਾਈਨ ਪਈ ਹੋਈ ਆ ਇੱਕ ਮੋਟਰ ਦੀ, ਤੇ ਦੂਈ ਮੋਟਰ ਦਾ ਉਹ ਖਾਲ ਆ ਜਿੱਥੇ ਉਹ ਸਾਹਮਣੇ ਗੱਡੀ ਖੜੀ ਆ। ਬਾਕੀ ਚਲੋ ਕਰ ਦਈਏ ਸਪਰੇਅ। ਵੀਡੀਓ ਨੂੰ ਵੱਧ ਤੋਂ ਵੱਧ ਦੇਖਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੇ ਕਿਸੇ ਵੀਰ ਨੇ ਨਹੀਂ ਕਰਿਆ। ਉਰੇ ਥੋੜ੍ਹੀ ਜਿਹੀ ਇਹ ਰੇਤਲੀ ਜ਼ਮੀਨ ਆ, ਉਹਦੇ ਕਰਕੇ ਜੀਰੀ 'ਚ ਵੀ ਕੱਖ ਕਾਫੀ ਹੋਊਗਾ, ਵਧੀਆ ਦਵਾਈ ਪਾਵਾਂਗੇ। ਤੇ ਬਾਕੀ ਚੱਲੀ ਜਾਂਦਾ ਕੰਮਕਾਰ। ਆਪਾਂ ਜਾ ਕੇ ਆਏ ਜੀ ਖੰਨੇ, ਖੰਨੇ ਤੋਂ ਲੈ ਕੇ ਆਏ ਸਮਾਨ ਜੀਰੀ 'ਚ ਪਾਉਣ ਨੂੰ। ਇੱਕ ਤਾਂ ਆਪਾਂ ਜਿੰਕ ਲਿਆ ਤੇ ਤੇਤੀ ਪਰਸੈਂਟ, ਤੇ ਇਹ ਦੂਜੇ ਯੂਰੀਏ ਨਾਲ ਆਹ ਪਾਉਣਾ ਟਰੈਕਟਰ ਆ। ਇਹ ਹੈਗਾ, ਇਹ ਮੰਨ ਲਓ ਜਿੰਨੀ ਵੇਸਟ ਪਈ ਆ ਖੇਤ 'ਚ ਸਾਰੀ ਇਹਨੇ ਜੀਰੀ ਦੇ ਪੌਦੇ ਨੂੰ ਚੱਕ ਕੇ ਦੇ ਦੇਣੀ ਆ। ਇਹ ਉਹ ਕੰਮ ਕਰਦਾ ਏ। ਇਹ ਪਿਆ ਆਪਾਂ ਨੂੰ ਸਾਢੇ ਤਿੰਨ ਸੌ ਦਾ ਤੇ ਚਾਰ ਸੌ ਵੀਹ ਰੁਪਏ ਦਾ ਪਿਆ ਜਿੰਕ, ਚਾਰ ਕਿੱਲੋ ਕਿੱਲੇ ਦਾ। ਤੇ ਪੂਰੇ ਸਿਰੇ ਦੀ ਕੰਪਨੀ ਆ, ਦੇਖੋ। ਬਾਕੀ ਬਣਿਆ ਹੋਇਆ ਹੈਗਾ ਇਹ ਜੂਨ ਦੋ ਹਜ਼ਾਰ ਚੌਵੀ 'ਚ ਬਣਿਆ ਹੋਇਆ। ਬਾਕੀ ਤੁਸੀਂ ਦੱਸਿਓ ਕਮੈਂਟਾਂ 'ਚ ਵੀ ਕੀ ਕੀ ਪਾਇਆ ਜੀਰੀ 'ਚ।
ਇਹਨੇ ਜਿੰਨੇ ਵੀ ਆਪਣੇ ਤੱਤ ਪਏ ਨੇ ਜ਼ਮੀਨ 'ਚ, ਉਹ ਸਾਰੇ ਚੱਕ ਕੇ ਬੂਟੇ ਨੂੰ ਦੇ ਦੇਣੇ ਨੇ। ਇਹ ਉਹਦਾ ਕੰਮ ਕਰਦਾ। ਤੇ ਜਿੰਕ ਤੁਹਾਨੂੰ ਪਤਾ ਹੀ ਆ, ਜਿਹੜੀ ਜਿੰਕ ਦੀ ਘਾਟ ਘੂਟ ਹੁੰਦੀ ਆ ਉਹ ਪੂਰੀ ਹੋ ਜੂਗੀ। ਪਨੀਰੀ ਹਲੇ ਆਪਣੇ ਕੋਲ ਕਾਫੀ ਖੜੀ ਆ, ਇਹ ਚੋਂ ਆਪਾਂ ਲਾਉਣੀ ਆ ਮਾਜਰੀ, ਤੇ ਬਾਕੀ ਜਿਹੜੀ ਪਿੰਡ ਮੋਟਰ ਤੇ ਚੱਲਦਾ ਕੰਮ ਜੀਰੀ ਲਾਉਣ ਦਾ ਉੱਥੇ ਲੱਗ ਜਾਣੀ ਆ। ਤੇ ਬਾਕੀ ਆਪਣੇ ਕੋਲ ਦੂਈ ਮੋਟਰ ਤੇ ਹੀ ਬੀਜੀ ਹੋਈ ਆ, ਜੇ ਘਟੀ ਵਧੀ ਉਧਰੋਂ ਪੱਟ ਲਾਂਗੇ। ਤੇ ਉਹ ਕਿਆਰੀ ਥੋੜ੍ਹੀ ਸਿੱਧੀ ਆ ਜਿਹੜੀ ਇਹਦੇ ਨਾਲ ਦੀ ਆ। ਤੇ ਬਾਕੀ ਹਲੇ ਪਨੀਰੀ ਹੈਗੀ ਆ ਗਿੱਠ ਗਿੱਠ ਦੀ ਉਹ, ਤੇ ਕੱਚੀ ਉਹ ਆ ਪਨੀਰੀ, ਹਲੇ ਤੀਹ ਦਿਨ ਦੀ ਹੋਈ ਨਹੀਂ। ਤੇ ਇਹਨੂੰ ਲਾਵਾਂਗੇ ਭਾਦਲੇ, ਤੇ ਅੱਜ ਸ਼ਾਮ ਨੂੰ ਜਾ ਕੇ ਮੋਟਰਾਂ ਚਲਾ ਕੇ ਆਉਂਦੇ ਆ। ਤੇ ਫਿਰ ਸਾਰੀ ਲੱਗੇ ਤੋਂ ਬਾਅਦ ਫਿਰ ਆਹ ਕਿਆਰਾ ਮਿੱਧ ਦਾਂਗੇ ਪਨੀਰੀ ਵਾਲਾ। ਬਾਕੀ ਬੰਦੇ ਲਾਏ ਹੋਏ ਨੇ ਸਾਈਡਾਂ ਸੂਡਾਂ ਘਟਣ, ਉਹ ਸੜਕ ਦੇ ਲਾਗ ਲਾਗ ਜਿੰਨਾ ਵੀ ਕੱਖ ਆ ਖੱਬਲ ਉਹ ਘਟਿਆ ਜਾਊਗਾ ਗਿੱਠ ਗਿੱਠ ਜੀਰੀ ਕੰਨੀ ਨੂੰ। ਤੇ ਫਿਰ ਪਾਵਾਂਗੇ ਦਵਾਈ। ਤੇ ਡੱਕਿਆਂ ਦਾ ਕੰਮ ਨਿਬੜ ਗਿਆ ਅੱਜ ਆਪਣਾ ਉਰੇ, ਤੇ ਡੱਕੇ ਕਾਫੀ ਲੱਗ ਗਏ। ਮੱਕੀ ਵਾਲੇ ਖੇਤ ਹੋਣ ਕਰਕੇ ਡੱਕੇ ਕਾਫੀ ਮਰ ਜਾਂਦੇ ਨੇ। ਤੇ ਪਾਣੀ ਜੀਰੀ 'ਚ ਪੂਰਾ ਏ, ਤੇ ਮੋਟਰ ਕਰੀ ਹੋਈ ਆ ਬੰਦ ਆਪਾਂ। ਬਾਕੀ ਕੱਲ੍ਹ ਨੂੰ ਰੇਹ ਵੀ ਪਾਉਂਦੇ ਆ, ਜਿਹੜਾ ਅੱਜ ਲੈ ਕੇ ਆਇਆ ਸਮਾਨ ਵਿੱਚ ਪਾਉਣ ਨੂੰ, ਆਪਾਂ ਵੀਡੀਓ ਦੇ ਵਿੱਚ ਦਿਖਾਈ ਆ ਤੁਹਾਨੂੰ ਵੀ ਕੀ ਕੀ ਪਾਉਣਾ ਹੈ। ਤੇ ਜੀਰੀ ਦੇ ਪੱਤਿਆਂ ਤੋਂ ਤਾਂ ਕੋਈ ਘਾਟ ਨਹੀਂ ਲੱਗ ਰਹੀ। ਜੇ ਇਹ 'ਚ ਪੱਤਿਆਂ 'ਤੇ ਬਰਾਊਨ ਬਰਾਊਨ ਧੱਬੇ ਆਉਣ ਫਿਰ ਜਿੰਕ ਦੀ ਘਾਟ 'ਚ ਹੁੰਦੀ ਆ, ਤੇ ਕੋਈ ਘਾਟ ਨਹੀਂ ਹੈਗੀ। ਤੇ ਜੀਰੀ ਨੇ ਡੱਕੇ ਵੀ ਕਰ ਲਏ ਛੇ ਛੇ ਸੱਤ ਸੱਤ। ਸਾਰਿਆਂ ਤੋਂ ਪਹਿਲਾ ਖੇਤ ਇਹੀ ਲੱਗਿਆ ਹੋਇਆ ਆਪਣੇ ਉਰੇ, ਤੇ ਉਸ ਤੋਂ ਬਾਅਦ ਆਹ ਲਾਇਆ ਤੀ, ਤੇ ਫਿਰ ਆਹ ਲਾਇਆ ਤੀ। ਦੇਖ ਲਓ ਦੋ ਦੋ ਦਿਨਾਂ ਦਾ ਫਰਕ ਕਰਕੇ ਵੀ ਬਹੁਤ ਕਾਫੀ ਫਰਕ ਪੈ ਜਾਂਦਾ, ਪਰ ਵਢਾਈ ਤਾਂ ਇੱਕ ਸਾਰੇ ਹੋ ਜਾਣੀ ਹੈ ਜੀਰੀ ਦੀ। ਆਹ ਦੇਖੋ ਹਲੇ ਬੂਝਾ ਬਣਾ ਰਿਹਾ ਏ, ਤੇ ਜੀਰੀ ਕਿੱਥੇ ਖੜੀ ਆ। ਪਨੀਰੀ ਪੱਟੀ ਵੀ ਹੋਈ ਆ ਬੰਦਿਆਂ ਨੇ, ਤੇ ਕਿਤੇ ਲੱਗਣੇ ਵਾਲੇ ਹੋਣਗੇ ਡੱਕੇ ਲੱਗ ਜਾਣਗੇ। ਬਾਕੀ ਪਾਣੀ ਪੂਰਾ ਹੀ ਆ ਜੀਰੀ 'ਚ। ਤੇ ਬਿਜਲੀ ਵਾਲੇ ਫੋਰਮੈਨ ਨੂੰ ਲੈ ਕੇ ਚੱਲਦੇ ਆ ਭਾਦਲੇ ਨੂੰ, ਉੱਥੇ ਥੋੜ੍ਹਾ ਜਿਹਾ ਮੋਟਰ ਆਟੋਮੈਟਿਕ ਲਾਲ ਬੱਤੀ ਦਿਖਾ ਰਿਹਾ, ਚੱਲਦੀ ਨਹੀਂ ਹੈਗੀ। ਇੱਕ ਸਟਾਰਟਰ ਤੋਂ ਹੀ ਚੱਲਦੀ ਆ ਇਕੱਲੀ, ਆਟੋਮੈਟਿਕ ਤੋਂ ਨਹੀਂ ਚੱਲਦੀ ਕਹਿਣ ਦਾ ਮਤਲਬ। ਤੇ ਉਹ ਜਾ ਕੇ ਕਰਵਾਉਂਦੇ ਆ ਸਹੀ, ਤੇ ਫਿਰ ਇੱਕ ਦੋ ਦਿਨ ਸਾਰੇ ਖੇਤ ਗਿੱਲੇ ਕਰ ਲਾਂਗੇ ਦੂਰ ਕਰਕੇ, ਨਹੀਂ ਫਿਰ ਗੇੜੇ ਬਹੁਤ ਲੱਗਣਗੇ। ਫਿਰ ਇੱਕੋ ਦਿਨ ਜਾ ਕੇ ਸਾਰੀ ਕੱਦੂ ਕਰ ਆਵਾਂਗੇ ਜਿੰਨੇ ਹੋਣਗੇ ਪੰਜ ਸੱਤ ਕਿੱਲਿਆਂ ਦਾ ਇਕੱਠਾ ਹੀ, ਦੋ ਟਰੈਕਟਰ ਲਿਜਾ ਕੇ।
ਬਾਕੀ ਜੀਰੀ ਦੇਖੋ ਕਿੱਦਾਂ ਦੀ ਖੜੀ ਆ, ਕਮੈਂਟ ਕਰਕੇ ਦੱਸਿਓ ਵੀ ਠੀਕ ਆ। ਤੇ ਹਲੇ ਇੱਕ ਯੂਰੀਆ ਲਾਇਆ ਆਪਾਂ, ਤੇ ਹਲੇ ਤਕਰੀਬਨ ਇਹ ਪੰਦਰਾਂ ਕੁ ਦਿਨ ਦੇ ਏੜ ਗੇੜ ਹੋਈ ਆ। ਤੇ ਉਰੇ ਤੱਕ ਆਪਣਾ ਪਹਿਲਾਂ ਖਾਲ ਤੀ, ਉਰੇ ਡੱਕੇ ਲਵਾ ਦਾਂਗੇ। ਤੇ ਆ ਸਿੱਧਾ ਜਿਹਾ ਕਰਤਾ ਉਰੋਂ ਵੱਢ ਕੇ, ਤੇ ਆਹ ਕਿਆਰੇ ਨੂੰ ਆ ਉਰੇ ਨਾਲ ਦੱਬਤੀ, ਇਹ ਚੋਂ ਪਾਣੀ ਆਏ ਜਾਈ ਆਇਆ ਕਰੂਗਾ। ਬਾਕੀ ਮੌਸਮ ਆ ਸਾਫ਼, ਮੀਂਹ ਆਪਣੇ ਪਿਆ ਨਹੀਂ, ਕੱਲ੍ਹ ਵੀ ਬੱਦਲ ਕਾਫੀ ਸੀ ਤੇ ਅੱਜ ਸਵੇਰੇ ਵੀ ਕਾਫੀ ਸੀ ਬੱਦਲ। ਤੇ ਬਾਕੀ ਆਪਾਂ ਉਹ ਚਾਰ ਵਾਲੀ ਮੱਕੀ ਵਢਾਏ ਦਿੱਤੀ, ਉੱਧਰ ਵੀ ਲਾਈ ਆ ਜੀਰੀ, ਉਹ ਆਪਾਂ ਦਿਖਾਉਣੀ ਤੁਹਾਨੂੰ ਭੁੱਲ ਗਏ। ਤੇ ਉਹ ਹੈਗੀ ਸਤੱਤਰ ਲਾਈ ਹੋਈ ਆ, ਸੱਤ ਸੌ ਸਤੱਤਰ। ਤੇ ਇੱਧਰ ਆਪਾਂ ਸਾਰੇ ਹੀ ਆਲੂ ਲਾਉਣਾ ਟੋਟਲੀ, ਉੱਧਰੋਂ ਆਪਣੇ ਉਹ ਕੋਠੀ ਤੱਕ ਆ ਜਾਂਦੀ ਆ। ਬਾਕੀ ਜੇ ਵੀਡੀਓ ਵਧੀਆ ਲੱਗਦੀ ਹੁੰਦੀ ਆ, ਵੱਧ ਤੋਂ ਵੱਧ ਦੇਖਿਆ ਕਰੋ, ਖੇਤੀ ਬਾਰੇ ਅਪਡੇਟ ਦਿੰਦੇ ਰਹਾਂਗੇ, ਜਾਣਕਾਰੀ ਇੱਕ ਦੂਜੇ ਨਾਲ ਸਾਂਝੀ ਹੁੰਦੀ ਰਹਿੰਦੀ ਆ ਤੇ ਨੌਲੇਜ ਨੌਲੇਜ ਵੱਧਦੀ ਇੱਕ ਦੂਜੇ ਦੀ। ਬਾਕੀ ਤੁਸੀਂ ਵੀ ਕਮੈਂਟ ਕਰਕੇ ਦੱਸਿਆ ਕਰੋ। ਚੱਲਦਾ ਜੀ ਕੰਮਕਾਰ ਪਿੰਡ ਵਾਲੀ ਮੋਟਰ ਤੇ, ਜਿਹੜੀ ਆਪਾਂ ਪੰਚਾਇਤੀ ਜ਼ਮੀਨ ਜਿਹੜੀ ਖਾਲੀ ਜ਼ਮੀਨ ਪਈ ਸੀ ਉਹ ਲਈ ਸੀ, ਤੇ ਉਹ 'ਚ ਕੱਦੂ ਕਰ ਰਹੇ ਹਾਂ। ਬਸ ਕੱਲ੍ਹ ਨੂੰ ਨਿਬੜ ਜੂ ਉਰੇ ਕੱਦੂ ਦਾ ਕੰਮ, ਫੇਰ ਭਾਦਲੇ ਰਹਿ ਜਾਣੀ ਆ ਆਪਣੀ। ਤੇ ਇੱਧਰਲਾ ਪਲਾਟ ਤਾਂ ਕਰਤਾ ਤਿਆਰ ਜਿਹੜਾ ਉੱਪਰਲੇ ਪਾਸੇ ਆ ਪਹੀ ਤੋਂ, ਤੇ ਚਾਰ ਪੰਜ ਕਿਆਰੇ ਰਹਿੰਦੇ ਨੇ, ਤੇ ਕੁਛ ਆਪਣੀ ਮੱਕੀ ਖੜੀ ਆ ਵੱਢਣ ਤੋਂ। ਵੀਡੀਓ ਤਾਂ ਨਹੀਂ ਮੰਨਦੀ, ਇੱਧਰ ਆਪਣਾ ਆਉਣ ਦਾ ਟਾਈਮ ਨਹੀਂ ਲੱਗਦਾ। ਇੱਧਰ ਕਰਦੇ ਹੁੰਦੇ ਨੇ ਕੱਦੂ ਜੱਸੂ ਹੋਣੀ, ਤੇ ਕੱਖ ਬਹੁਤ ਜ਼ਿਆਦਾ ਖੇਤ 'ਚ, ਤੇ ਬਹੁਤ ਮਿੱਧ ਮਿੱਧ ਰੱਖਣਾ ਪੈਂਦਾ ਤਾਂ ਜਾ ਕੇ ਕਿਤੇ ਕੱਖ ਮਰੂਗਾ। ਤੇ ਦਵਾਈ ਵੀ ਇਹ 'ਚ ਆਪਾਂ ਰਿਫਟ ਪਲੱਸ ਪਾਈ ਆ, ਤੇ ਨਾਲ ਇੱਕ ਪੁੜੀਆਂ ਦਿੱਤੀਆਂ ਨੇ, ਉਹਦਾ ਨਾਂ ਮੇਰੇ ਯਾਦ ਨਹੀਂ ਕੀ ਆ ਨਾਂ, ਤੇ ਉਹ ਪਾਈ ਆ ਤਾਂ ਜਾ ਕੇ ਕਿਤੇ ਕੱਖ ਮਰੂਗਾ ਉਰੇ। ਆਹ ਫੈਕਟਰੀ ਆ ਜਿਹੜੀ, ਇਹ ਫੈਕਟਰੀ ਵਾਲਿਆਂ ਦੀ ਜ਼ਮੀਨ ਲਈ ਹੋਈ ਆ, ਇਹ ਇਹਨਾਂ ਤੋਂ ਹੀ ਲਈ ਆ ਆਪਾਂ, ਸਸਤੀ ਆ ਜਮਾਂ ਹੀ।
ਤੇ ਊਂ ਤਾਂ ਵੈਸੇ ਸੱਤਰ ਹਜ਼ਾਰ ਤੋਂ ਠੇਕਾ ਪਲੱਸ ਆ, ਇਹ ਆਪਾਂ ਨੂੰ ਜਾਇਜ਼ ਰੇਟ ਤੇ ਮਿਲ ਗਈ। ਤੇ ਦੋ ਮੋਟਰਾਂ ਵੀ ਸੀ ਤੇ ਇੱਕ ਬੋਰ ਖਾਲੀ ਸੀ, ਉਹ 'ਚ ਆਪਾਂ ਮੋਟਰ ਲਿਆ ਕੇ ਪਾਤੀ। ਤੇ ਬਾਕੀ ਸਟਾਰਟਰ ਸਟੂਟਰ ਲਾਏ ਨੇ, ਤਾਰਾਂ ਪਾਈਆਂ ਨੇ, ਤੇ ਉਹੀ ਖਰਚਾ ਆਪਣੇ ਕੋਲ ਮੰਨ ਲਓ ਜ਼ਿਆਦਾ ਆ ਗਿਆ, ਕੋਈ ਪੰਜਾਹ ਪਚਵੰਜਾ ਕੁ ਨੂੰ ਬਹਿ ਜੂਗੀ। ਤੇ ਕੋਈ ਮਾੜੀ ਜ਼ਮੀਨ ਵਧੀਆ ਏ, ਤੇ ਬਾਕੀ ਨਾਲੇ ਫਸਲ ਵਧੀਆ ਹੋਊਗੀ। ਤਿੰਨ ਚਾਰ ਸਾਲ ਹੋ ਗਏ ਜ਼ਮੀਨ ਖਾਲੀ ਪਈ ਨੂੰ, ਤੇ ਪੂਰੀ ਜਾਨ ਹੋਊਗੀ ਜ਼ਮੀਨ 'ਚ, ਪੂਰੀ ਜਾਨ, ਸਾਰੇ ਤੱਤ ਘਾਟ ਵਾਧ ਪੂਰੀ ਸਾਰੀ ਹੋਈ ਹੋਊਗੀ ਜ਼ਮੀਨ ਦੀ। ਬਾਕੀ ਲਾਈਟ ਵੀ ਵਧੀਆ ਆ ਰਹੀ ਆ ਤੇ ਚੱਲਦੀ ਆ ਲਾਈਟ ਹੁਣ ਵੀ ਸਾਢੇ ਸੱਤ ਛੇ ਵਜੇ ਦੀ ਆਈ ਹੋਈ ਆ ਲਾਈਟ। ਦੇਖ ਲਓ ਕਿੰਨਾ ਟਾਈਮ ਹੋ ਗਿਆ। ਸਾਡੇ ਮਿੱਲਾਂ ਕਰਕੇ ਲਾਈਟ ਵਧੀਆ ਆਈ ਜਾਂਦੀ ਆ, ਤੇ ਘਰਾਂ ਵਾਲੀ ਲਾਈਟ ਵੀ, ਕਹਿਣ ਦਾ ਮਤਲਬ ਚੌਵੀ ਘੰਟੇ ਵਾਲੀ ਤੇ ਮੋਟਰਾਂ ਵਾਲੀ ਲਾਈਟ ਵੱਧ ਆਉਂਦੀ ਆ। ਜਿਵੇਂ ਆਪਣੀਆਂ ਮੋਟਰਾਂ ਮਾਜਰੀ ਜਾਂ ਭਾਦਲੇ ਨੇ, ਉੱਥੇ ਥੋੜੀ ਲਾਈਟ ਦਾ ਕੱਟ ਵੀ ਆ ਜਾਂਦਾ, ਪਾਵਰ ਕੱਟ ਕਰ ਦਿੰਦੇ ਨੇ। ਹਾਂਜੀ, ਚਲਾਤੀਆਂ ਜੀ ਆਪਾਂ ਦੋਨੇ ਮੋਟਰਾਂ ਭਾਦਲੇ, ਤੇ ਉਹ ਪਰਲੀ ਵੀ ਚੱਲਦੀ ਆ। ਤੇ ਪਾਣੀ ਛੱਡਤਾ ਆਪਾਂ ਇੱਕ ਕਿਆਰੇ 'ਚ ਦੋਏ ਮੋਟਰਾਂ ਦਾ, ਤੇ ਉਹ ਥੋੜਾ ਹੀ ਆਟੋਮੈਟਿਕ ਲਾਲ ਬੱਤੀ ਦਿਖਾਉਂਦਾ ਸੀ, ਤੇ ਫੋਰਮੈਨ ਨੂੰ ਲਿਆਏ ਸੀ ਨਾਲ, ਕਰਤੀਆਂ ਚੱਲਦੀਆਂ। ਤੇ ਹੁਣ ਇਹਨਾਂ 'ਚ ਟੋਟਾ ਪਊਗਾ ਇੱਕ ਇੱਕ ਦੋਏ ਮੋਟਰਾਂ 'ਚ, ਝੂੰਟਾ ਮਾਰਦੀ ਆ ਮੋਟਰ। ਆ ਦੇਖੋ, ਦੀਂਹਦਾ ਹੋਊਗਾ ਪਾਣੀ, ਹਲਕਾ ਜਿਹਾ ਝੂੰਟਾ ਮਾਰਦਾ। ਫਿਰ ਜੀਰੀ ਲੱਗੇ ਤੋਂ ਬਾਅਦ ਦਿੱਕਤ ਨਾ ਆਵੇ ਇਹਨੂੰ, ਚੰਗਾ ਏ ਵੀ ਹੁਣੇ ਪਾ ਦਾਂਗੇ ਇੱਕ ਇੱਕ ਟੋਟਾ। ਤੇ ਅੰਪੇਅਰ ਵੀ ਬਹੁਤ ਨੇ ਮੋਟਰਾਂ ਦੇ, ਤੇ ਆਵਾਜ਼ ਵੀ ਆਉਂਦੀ ਆ ਬੋਰ ਚੋਂ, ਫੋਨ 'ਚ ਮੈਨੂੰ ਲੱਗਦਾ ਸ਼ਾਇਦ ਸੁਣੇ। ਬਾਕੀ ਆਹ ਦੋਏ ਖੇਤ, ਦੋਏ ਲਾਈਨਾਂ ਕਰ ਲੈਂਦੇ ਆ ਗਿੱਲੀਆਂ ਪਹਿਲਾਂ, ਫਿਰ ਇਕੱਠਾ ਹੀ ਕਰ ਜਾਂਗੇ। ਤੇ ਘੜੀ ਘੜੀ ਟਰੈਕਟਰਾਂ ਦੇ ਗੇੜੇ ਲੱਗਣ ਤੋਂ, ਤੇ ਇੱਕ ਲਾਈਨ ਆਹ ਕਰ ਦਿੰਦੇ ਆ ਗਿੱਲੀ ਸਿਰੇ ਤੱਕ, ਸਿਰੇ ਤੋਂ ਸਿਰੇ ਤੱਕ, ਤੇ ਉਹ ਪਰਲੀ ਕਰ ਦਿੰਦੇ ਆ, ਫਿਰ ਇਕੱਠਾ ਹੀ ਕਰ ਦਾਂਗੇ ਕੱਦੂ। ਤੇ ਬਾਕੀ ਹੁਣ ਚੱਲਦੇ ਆ ਪਿੰਡ ਨੂੰ, ਦੇਖਦੇ ਆ ਕੰਮਕਾਰ।